ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ raj sandhu farming ਦੇ ਵਿੱਚ। ਸੋ ਦੋਸਤੋ, ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਹੋਣ ਕਰਕੇ ਜਿਹੜੀ ਵੀਡੀਓ ਦੋ ਤੋਂ ਤਿੰਨ ਦਿਨ ਜਿਹੜੀ ਆਪਾਂ ਅਪਡੇਟ ਨਹੀਂ ਕੀਤੀ ਗਈ। ਸੋ ਇਸ ਟਾਈਮ ਵੀ ਜਿਹੜਾ ਗਲ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ। ਸੋ ਦੋਸਤੋ, ਜੇ ਜਾਣਕਾਰੀ ਦੋਸਤੋ ਤੁਹਾਨੂੰ ਸਮਝ ਆਵੇ ਤਾਂ ਜਿਹੜਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ, ਜੇਕਰ ਨਾ ਪਤਾ ਲੱਗੇ ਤੇ ਤੁਸੀਂ ਕਾਲ ਡਾਇਰੈਕਟ ਕਰ ਸਕਦੇ ਹੋ। ਸੋ ਦੋਸਤੋ, ਇਸ ਮੱਝ ਦੀ ਗੱਲ ਕਰੀਏ ਤੇ ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਦੋਸਤੋ, ਸ਼ਹਿਰ ਨੌਸ਼ਹਿਰਾ, ਤਹਿਸੀਲ ਤੇ ਜ਼ਿਲ੍ਹਾ tarntaran ਲੱਗਦਾ ਹੈ ਜੀ। ਸੋ ਦੋਸਤੋ, ਇਹ ਜਿਹੜੀ ਮੱਝ ਆ ਦੋਸਤੋ, ਪੰਜਵੇਂ ਸੂਬੇ ਦੋਸਤੋ ਇਹ ਮੱਝ ਸੂਈ, ਅੱਗੇ ਛੇਵੇਂ ਸੂਣੇ ਸੂਬੇ ਦੀ ਜਿਹੜੀ ਬਣੀ ਹੋਈ ਆ। ਪੰਜਵੇਂ ਸੂਬੇ ਦੇ ਵਿੱਚ ਦੋਸਤੋ ਇਸ ਟਾਈਮ ਜਿਹੜਾ ਪੰਜ ਕਿਲੋ ਦੁੱਧ ਬਿਲਕੁਲ ਇਸ ਦੇ ਥੱਲੇ ਤਿਆਰ ਹੈਗਾ। ਇੱਕ ਟਾਈਮ ਮਿਲਦੀ ਆ ਦੋਸਤੋ, ਪਹਾੜੇ ਤੇ ਵੰਡੇ ਤੇ ਮਿਲਦੀ ਆ। ਪੰਜ ਮਹੀਨਿਆਂ ਦੀ ਗੱਭਣ ਆ ਦੋਸਤੋ ਇਹ ਮੱਝ। ਕਿਸੇ ਨੇ ਵੀ ਖਰੀਦਣੀ ਹੋਵੇ, ਕਿਸੇ ਵੀ ਕਿਸਾਨ ਵੀਰ ਨੇ, ਭੈਣ ਭਰਾ ਨੇ ਖਰੀਦਣੀ ਹੈ ਮੱਝ, ਤੁਸੀਂ ਇੱਕ ਡੰਗ ਦੀ ਜਿਹੜੀ ਚੁਆਈ ਕਰ ਲਿਓ, ਪੰਜ ਕਿਲੋ ਦੁੱਧ ਆ ਤੇ ਡਾਕਟਰ ਸਾਹਿਬਾਨ ਤੁਸੀਂ ਆਪਣਾ ਨਾਲ ਲਿਆ ਸਕਦੇ ਹੋ, ਬਿਲਕੁਲ ਚੈੱਕ ਪਾਸ ਕਰ ਸਕਦੇ ਹੋ। ਪੰਜ ਮਹੀਨਿਆਂ ਦੀ ਗੱਭਣ ਤੁਹਾਨੂੰ ਇਹ ਮੱਝ ਮਿਲੇਗੀ ਦੋਸਤੋ। ਸੋ ਬਾਕੀ ਧਾਰ ਦੀ, ਥਣਾਂ ਦੀ ਬਿਲਕੁਲ ਚੈੱਕ ਪਾਸ ਆ ਦੋਸਤੋ, ਤੁਸੀਂ ਆ ਕੇ ਮੌਕੇ ਦੀ ਚੁਆਈ ਕਰ ਲਓ। ਮੱਝ ਵੱਡੀ ਆ, ਸੇਵਾ ਸਾਂਭ ਘੱਟ ਹੋਣ ਕਰਕੇ ਮੱਝ ਤੁਹਾਨੂੰ ਲਿੱਸੀ ਜ਼ਰੂਰ ਲੱਗੇਗੀ। ਮੱਝ ਬਾਡੀ ਬਣਤਰ ਦੀ ਬਹੁਤ ਵੱਡੀ ਆ, ਥਣਾਂ ਦੀ ਹਵਾਨੇ ਦੀ ਬਿਲਕੁਲ ਸਾਫ਼ ਸ਼ੁੱਧ ਹੈਗੀ ਆ, ਥਣ ਲੰਬਾ ਦੋਸਤੋ। ਬਾਕੀ ਚੁਆਈ ਇੱਕ ਨੰਬਰ ਹੈਗੀ ਆ। ਆਪਦੀ ਤਸੱਲੀ ਵਾਸਤੇ ਤੁਸੀਂ ਮੌਕੇ 'ਤੇ ਪਹੁੰਚ ਕੇ ਤਸੱਲੀ ਜ਼ਰੂਰ ਕਰ ਸਕਦੇ ਹੋ। ਪੰਜ ਮਹੀਨੇ ਦੀ ਗੱਭਣ ਦੋਸਤੋ, ਚੈੱਕ ਪਾਸ ਆ। ਬਾਕੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਵੇਖ ਲਓ। ਨੰਬਰ ਮੈਂ ਓਨਰ ਦੇ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਸੋ ਚੰਗੀ ਮੱਝ ਆ ਦੋਸਤੋ, ਬਾਕੀ ਕਿਸੇ ਵੀ ਭੈਣ ਭਰਾ ਨੇ ਘੱਟ ਪੈਸੇ ਲਾ ਕੇ ਖਰੀਦਣੀ ਹੈ ਚੀਜ਼, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਬਿਆਲੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਬਿਆਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾੜਾ ਮੋਟ ਜਿਹੜਾ ਮਾਣ ਤਾਣ ਘਰ ਪਹੁੰਚਿਆਂ ਦਾ ਕੀਤਾ ਜਾਵੇਗਾ। ਸੋ ਜਿਹੜੇ ਵੀਰ ਮੇਰੇ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਘਰ ਦੀ ਮੱਝ ਆ ਦੋਸਤੋ, ਘਰੇਲੂ ਬਾਈ ਹੋਰਾਂ ਨੇ ਘਰੇ ਰੱਖੀ ਹੋਈ ਆ, ਕੋਈ ਵਪਾਰ ਦੇ ਵਿੱਚੋਂ ਨਹੀਂ ਹੈਗੀ ਗੀ ਮੱਝ। ਸੋ ਜਿਸ ਨੂੰ ਵੀ ਚੰਗੀ ਲੱਗੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਪੜਤੇ ਵਿੱਚ ਹੋਵੇ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।